ਕੋਈ ਵੀ ਪਾਰਟੀ ਜਾਂ ਕੋਈ ਵੀ ਲੀਡਰਸ਼ਿਪ ਕਦੇ ਨਹੀਂ ਚਾਹੁੰਦੀ ਹੁੰਦੀ ਕਿ ਆਪਣੇ ਕਿਸੇ ਆਗੂ ਦੇ ਵਿਰੁੱਧ ਉਹਨੂੰ ਕੋਈ ਕਾਰਵਾਈ ਕਰਨੀ ਪਵੇ, ਪਰ ਇਸ ਮਸਲੇ ਦੇ ਵਿੱਚ ਪਾਰਟੀ ਨੇ ਬੜੇ ਯਤਨ ਕੀਤੇ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਹੁਤ ਮਿਹਨਤ ਕੀਤੀ, ਬਹੁਤ ਤਰਲੇ ਮਾਰੇ, ਬਹੁਤ ਸਮਝਾਉਣ ਦਾ ਯਤਨ ਕੀਤਾ ਔਰ ਸਾਰਾ ਸਾਰਾ ਦਿਨ ਥੱਕੇ ਹੋਣਾ ਤੇ ਦੋ ਦੋ ਢਾਈ ਢਾਈ ਸੌ ਕਿਲੋਮੀਟਰ ਚੰਡੀਗੜ੍ਹ ਜਾ ਕੇ ਫਿਰ ਸਾਡੇ ਸਤਿਕਾਰਯੋਗ ਕੈਰੋਂ ਸਾਹਿਬ ਨੂੰ ਲੱਭਣਾ, ਉਹਨਾਂ ਨਾਲ ਤਰਲਾ ਮਿੰਨਤ ਮਾਰਨੀ। ਔਰ ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਇਹ ਕੋਸ਼ਿਸ਼ਾਂ ਚੱਲਦੀਆਂ ਰਹੀਆਂ, ਪਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹਦੇ ਬਾਵਜੂਦ ਵੀ ਸਾਡੇ ਸਤਿਕਾਰਯੋਗ ਕੈਰੋਂ ਸਾਹਿਬ ਨਹੀਂ ਹਟੇ। ਤੇ ਪਾਰਟੀ ਨੇ ਜਿਹੜਾ ਆ, ਦੇਖੋ, ਜੇ ਮੈਨੂੰ ਉਮੀਦਵਾਰ ਬਣਾਇਆ ਤੇ ਪਾਰਟੀ ਨੇ ਬਣਾਇਆ, ਇਹ ਵੀ ਪਾਰਟੀ ਦਾ ਫੈਸਲਾ ਹੈ। ਔਰ ਭਾਵੇਂ ਕਿ ਮੇਰੇ ਵਰਗਾ ਵੀ ਕਦਾਚਿਤ ਨਹੀਂ ਚਾਹੁੰਦਾ ਜਾਂ ਹੋਰ ਵੀ ਸਾਰੇ ਨਹੀਂ ਚਾਹੁੰਦੇ ਕਿ ਪਾਰਟੀ ਦੇ ਵਿੱਚੋਂ ਸਾਨੂੰ ਕੋਈ ਅਜਿਹੀ ਕਾਰਵਾਈ ਕਰਨੀ ਪਵੇ, ਪਰ ਪਾਰਟੀ ਦਾ ਫੈਸਲਾ ਆ, ਉਹ ਸਾਰਿਆਂ ਨੂੰ ਸਿਰ ਮੱਥੇ ਮੰਨਣਾ ਚਾਹੀਦਾ ਹੈ। ਔਰ ਇਹ ਫੈਸਲਾ ਲੈਣਾ ਕੋਈ ਸੌਖਾ ਨਹੀਂ ਸੀ, ਕਿਉਂਕਿ ਜਿੱਥੇ ਪਾਰਟੀ ਦੀ ਸਾਂਝ ਹੈ, ਰਾਜਨੀਤਿਕ ਸਾਂਝ ਹੈ, ਸਭ ਤੋਂ ਵੱਡੀ ਗੱਲ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸਭ ਤੋਂ ਨਜ਼ਦੀਕੀ ਰਿਸ਼ਤੇਦਾਰ, ਜਿਹੜਾ ਭੈਣ ਤੇ ਭਰਾ ਦਾ ਰਿਸ਼ਤਾ ਹੁੰਦਾ ਆ, ਇੱਕੋ ਇੱਕ ਭਣਵਈਆ, ਹਾਂਜੀ, ਉਹਦੇ ਵਿਰੁੱਧ ਕਾਰਵਾਈ ਕਰਨਾ ਕਿੰਨਾ ਵੱਡਾ ਜਿਹੜਾ ਮਨ ਹੈ ਤਕੜਾ ਕਰਨਾ ਪਿਆ ਹੋਊਗਾ, ਕਿੰਨਾ ਵੱਡਾ ਘੁੱਟ ਭਰਨਾ ਪਿਆ ਹੋਊਗਾ ਔਰ ਦਿਲ ਤੇ ਪੱਥਰ ਰੱਖ ਕੇ ਉਹਨਾਂ ਨੇ ਫੈਸਲਾ ਲਿਆ ਹੋਊਗਾ। ਪਰ ਉਹਨਾਂ ਨੇ, ਸਰ ਸੁਖਬੀਰ ਸਿੰਘ ਬਾਦਲ ਨੇ ਰਿਸ਼ਤੇਦਾਰੀਆਂ ਤੋਂ, ਸਾਂਝਾਂ ਤੋਂ ਜਿਹੜਾ ਉੱਪਰ ਹੈ, ਉਹ ਤਰਜੀਹ ਜਿਹੜੀ ਉਹਨਾਂ ਨੇ ਪਾਰਟੀ ਨੂੰ ਦਿੱਤੀ। ਜੋ ਉਹਨਾਂ ਦਾ ਫਰਜ਼ ਬਣਦਾ ਸੀ ਉਹ ਉਹਨਾਂ ਨੇ ਨਿਭਾਇਆ ਤੇ ਸ਼੍ਰੋਮਣੀ ਅਕਾਲੀ ਦਲ ਵਾਸਤੇ ਉਹਨਾਂ ਨੇ ਇਹ ਜਿਹੜਾ ਕਦਮ ਹੈ ਆਪਣੇ ਨਜ਼ਦੀਕੀ ਰਿਸ਼ਤੇਦਾਰ ਤੇ ਪਾਰਟੀ ਦੇ ਸੀਨੀਅਰ ਲੀਡਰ ਦੇ ਵਿਰੁੱਧ ਉਹਨਾਂ ਦੀਆਂ ਗਤੀਵਿਧੀਆਂ ਦੇ ਕਾਰਨ ਜਿਹੜਾ ਹੈ ਉਹ ਚੁੱਕਿਆ। ਜੋ ਹੋ ਗਿਆ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਤੁਸੀਂ ਵੀ ਸਾਰੇ ਕੋਸ਼ਿਸ਼ਾਂ ਕਰਦੇ ਰਹੇ ਜੀ ਪੱਟੀ ਵਾਲੇ, ਔਰ ਤੁਹਾਡੀ ਵੀ ਸਾਰਿਆਂ ਦੀ ਦਿਲੀ ਇੱਛਾ ਸੀਗੀ ਕਿ ਸਰਦਾਰ Adesh Partap ਸਿੰਘ ਅਜਿਹਾ ਕਦਮ ਨਾ ਚੁੱਕਣ ਕਿ ਪਾਰਟੀ ਉਮੀਦਵਾਰ ਦੀ ਵਿਰੋਧਤਾ ਕਰਨ। ਮੈਂ ਜੇ ਇਲੈਕਸ਼ਨ ਲੜ ਰਿਹਾ ਤੇ ਪਾਰਟੀ ਦੇ ਹੁਕਮ ਤੇ ਲੜ ਰਿਹਾ, ਔਰ ਮੈਨੂੰ ਤੁਸੀਂ ਸਾਰੇ ਜਾਣਦੇ ਜੀ। ਤੇ ਮੇਰੀ ਹੁਣ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਕਿਉਂਕਿ ਜਦੋਂ ਲੰਬਾ ਸਮਾਂ ਸਾਂਝਾ ਰਹੀਆਂ ਹੋਣ, ਪਿਆਰ ਹੁੰਦਾ ਹੈ ਔਰ ਇਕੱਠੇ ਵਿਚਰੇ ਹੁੰਦੇ ਹਾਂ ਤੇ ਮਹਿਸੂਸ ਵੀ ਹੁੰਦਾ ਹੈ, ਪਰ ਇੱਕ ਗੱਲ ਤੁਸੀਂ ਜ਼ਰੂਰ ਮਹਿਸੂਸ ਕਰੋਗੇ ਕਿ ਪਾਰਟੀ ਨੇ ਇੱਕ ਕਦਮ ਚਾਅ ਦੇ ਨਾਲ ਨਹੀਂ ਚੁੱਕਿਆ। ਇਹ ਕਦਮ ਬੜਾ ਮਜਬੂਰੀ ਵਸ ਤੇ ਪਾਰਟੀ ਦੀ ਬਿਹਤਰੀ ਵਾਸਤੇ ਚੁੱਕਿਆ। ਤੇ ਤੁਹਾਨੂੰ ਵੀ ਪਤਾ ਹੈ ਕਿ ਸਰਦਾਰ ਕੈਰੋਂ ਨੇ ਜੋ ਰਵੱਈਆ ਅਖਤਿਆਰ ਕੀਤਾ ਸੀ ਉਹ ਗਲਤ ਹੈ, ਪਰ ਤੁਸੀਂ ਵੀ ਕੋਸ਼ਿਸ਼ਾਂ ਕਰਦੇ ਰਹੇ। ਤੇ ਆਓ ਹੁਣ ਇਲੈਕਸ਼ਨ ਜਿਹੜੇ ਆ ਉਹਦੇ ਚ ਚੰਦ ਦਿਨ ਰਹਿ ਗਏ ਨੇ ਤੇ ਰਲ ਕੇ ਆਪਾਂ ਉਹਨਾਂ ਤਾਕਤਾਂ ਨੂੰ ਜਿਹੜੇ ਤਾੜੀ ਮਾਰਦੇ ਨੇ, ਹੱਸਦੇ ਨੇ, ਉਹਨਾਂ ਨੂੰ ਭਾਂਜ ਦਈਏ, ਉਹਨਾਂ ਨੂੰ ਹਾਰ ਦਈਏ, ਉਹਨਾਂ ਨੂੰ ਸਬਕ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਵਿਧਾਨ ਸਭਾ ਹਲਕਾ ਪੱਟੀ ਦੇ ਵਿੱਚ ਵੀ ਬਹੁਤ ਮਜ਼ਬੂਤ ਹੈ ਔਰ ਸਾਰੇ ਜਿਹੜੇ ਵਰਕਰ ਨੇ ਉਹ ਵਫਾਦਾਰੀ ਦੇ ਨਾਲ ਪਾਰਟੀ ਦੇ ਨਾਲ ਖੜੋਤੇ ਨੇ। ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਆ ਕਿ ਮੈਨੂੰ ਅੱਧੀ ਰਾਤ ਵੇਲੇ ਵੀ ਯਾਦ ਕਰੋਗੇ, ਮੈਂ ਤੁਹਾਡੇ ਦਰਮਿਆਨ ਹਾਜ਼ਰ ਹੋਵਾਂਗਾ। ਹੁਣ ਸਮੁੱਚਾ ਹੀ ਲੋਕ ਸਭਾ ਹਲਕਾ ਖਡੂਰ ਸਾਹਿਬ ਮੇਰਾ ਹੈ ਔਰ ਭਾਵੇਂ ਖੇਮਕਰਨ ਵਲਟੋਹੇ ਦੀ ਤੇ ਪੱਟੀ ਦੀ, ਇਹਨੂੰ ਆਪਾਂ ਦੋ ਨਹੀਂ ਕਹਿ ਸਕਦੇ, ਇਹ ਇੱਕ ਹੀ ਹੈ। ਔਰ ਮੇਰੇ ਵਾਸਤੇ ਜਿਸ ਤਰ੍ਹਾਂ ਮੇਰਾ ਵਲਟੋਹਾ ਆ, ਉਸੇ ਤਰ੍ਹਾਂ ਮੇਰੇ ਲਈ ਪੱਟੀ ਹੈ। ਤੇ ਮੈਂ ਤੁਹਾਡੇ ਵਿੱਚ ਦੁੱਖ ਸੁੱਖ ਦਾ ਸਾਥੀ ਬਣ ਕੇ ਜੋ ਤੁਹਾਨੂੰ ਕਿਤੇ ਦਿਨੇ ਰਾਤ ਜਦੋਂ ਵੀ ਕਿਤੇ ਕੋਈ ਮੁਸ਼ਕਲ ਆਉਂਦੀ ਹੈ, ਮੇਰੇ ਦਰਵਾਜ਼ੇ ਵੀ ਖੁੱਲ੍ਹੇ ਆ ਤੇ ਮੇਰੇ ਫੋਨ ਵੀ ਖੁੱਲ੍ਹੇ ਆ। ਆਓ ਆਪਾਂ ਅੱਗੇ ਵਧੀਏ, ਡਟ ਕੇ ਮਿਹਨਤ ਕਰੀਏ ਤੇ ਇਹਨਾਂ ਚੋਣਾਂ ਦੇ ਵਿੱਚ ਜਿਸ ਤਰ੍ਹਾਂ ਬਾਕੀ ਹਲਕਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿੱਤ ਰਿਹਾ ਆ ਤੇ ਪੱਟੀ ਹਲਕੇ ਚੋਂ ਵੀ ਜਿਹੜਾ ਪੰਥ ਦਾ ਗੜ੍ਹ ਰਿਹਾ ਆ, ਸ਼੍ਰੋਮਣੀ ਅਕਾਲੀ ਦਲ ਦਾ ਗੜ੍ਹ ਰਿਹਾ ਆ, ਉੱਥੋਂ ਵੀ ਆਪਾਂ ਜਿਹੜਾ ਆ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰੀਏ। ਮੈਂ ਸਾਰੇ ਵਰਕਰਾਂ ਨੂੰ, ਸਮੂਹ ਆਗੂ ਸਾਹਿਬਾਨ ਨੂੰ, ਸਮੂਹ ਸਮਰਥਕਾਂ ਨੂੰ, ਔਰ ਸਮੂਹ ਪੱਟੀ ਹਲਕੇ ਦੇ ਵੋਟਰਾਂ ਨੂੰ ਮੈਂ ਸੱਦਾ ਦੇਣਾ ਆ ਕਿ ਮੇਰਾ ਇੱਕ ਨਿਮਾਣੇ ਦਾ ਔਰ ਜਿਹਨੇ ਹਮੇਸ਼ਾ ਹੀ ਸੱਚੀ ਤੇ ਸੁੱਚੀ ਰਾਜਨੀਤੀ ਕੀਤੀ ਹੈ ਤੇ ਇੱਕ ਨਿਮਰ ਤਰੀਕੇ ਦੇ ਨਾਲ ਲੋਕਾਂ ਵਿੱਚ ਵਿਚਰੇ ਹੈ, ਤੇ ਪਰ ਕੰਮ ਜਿਹੜੇ ਨੇ ਹਮੇਸ਼ਾ ਹੀ ਉਹ ਧਾਕੜਪੁਣੇ ਨਾਲ ਕੀਤੇ ਨੇ, ਡਟ ਕੇ ਕੀਤੇ ਨੇ, ਲੱਤ ਗੱਡ ਕੇ ਕੀਤੇ ਨੇ। ਆਓ ਰਲ ਕੇ ਚੱਲੀਏ ਤੇ ਪੱਟੀ ਹਲਕੇ ਚੋਂ ਵੀ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰੀਏ। ਮੇਰੇ ਨਾਲ ਸੰਪਰਕ ਕਰੋ, ਸਾਰਿਆਂ ਕੋਲ ਨੰਬਰ ਹੈਗੇ ਨੇ। ਤੇ ਜਿਹੜੇ ਜਿਹੜੇ ਵੀ ਸੱਜਣ ਅੱਜ ਤੱਕ ਘਰੋਂ ਘਰੀ ਬੈਠੇ ਸੀਗੇ ਕਿਸੇ ਕਾਰਨ ਕਰਕੇ, ਉਹ ਸਾਰੇ ਸਰਗਰਮੀ ਦੇ ਨਾਲ ਕੰਮ ਕਰਨ, ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।